ਸਿੱਖਾਂ ਨੇ ਮੰਗ ਕੀਤੀ ਸੀ ਕਿ ਸਿੱਖ ਬੱਚਿਆਂ ਦੇ ਲਈ ਸਿਵਲ ਸਰਵਿਸਿਜ਼ ਦੀ ਤਿਆਰੀ ਦੇ ਲਈ ਕੋਈ ਵੀ ਸਾਧਨ ਇੰਦਾ ਦਾ ਨਹੀਂ ਉਪਲਬਧ ਤੇ ਇਸ ਪਹਿਲ ਕਦਮੇ ਕਰਦੇ ਹੋਏ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਨੇ ਇਹ ਫੈਸਲਾ ਕੀਤਾ ਹੈ ਕਿ ਪੂਰੇ ਭਾਰਤ ਦੇ ਵਿੱਚੋਂ ਕੋਈ ਵੀ ਬੱਚਾ ਜੇ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨਾ ਚਾਹੇ ਭਾਵੇਂ ਉਹ ਨੈਸ਼ਨਲ ਸਿਵਲ ਸਰਵਿਸਿਜ਼ ਹੋਣ ਭਾਵੇਂ ਉਹ ਸਟੇਟ ਸਿਵਲ ਸਰਵਿਸਿਜ਼ ਹੋਣ ਉਹ ਸਾਨੂੰ ਸੰਪਰਕ ਕਰਨ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ 9872998720 ਤੇ ਫੋਨ ਕਰਨ ਉਸ ਤੇ ਆਪਣਾ ਜਿਹੜਾ ਨਾਮ ਰਜਿਸਟਰ ਕਰਵਾਉਣ ਸਾਡੀ ਟੀਮ ਉਹਨਾਂ ਨੂੰ ਆਪ ਕਾਲ ਕਰੇਗੀ ਅਸੀਂ ਇੰਡੀਆ ਦੀਆਂ ਟਾਪ ਸੰਸਥਾਵਾਂ ਦੇ ਨਾਲ ਟੈਪ ਕੀਤਾ ਹੈ ਬੱਚਾ ਜੇ North India ਵਾਲਾ ਤਾਂ ਅਸੀਂ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਇੱਕ ਸੈਟਅਪ ਉਹ ਹਯਾ ਕਰਵਾਵਾਂਗੇ ਅਸੀਂ ਉੱਥੇ ਦੇ ਟਾਪ ਇੰਸਟੀਚਿਊਟ ਜਿਨ੍ਹਾਂ ਦੇ ਹਰ ਸਾਲ 150 ਤੋਂ 20 ਬੱਚੇ ਜਿਹੜੇ ਨੇ ਸਿਵਲ ਸਰਵਿਸਿਜ਼ ਦੇ ਵਿੱਚ ਜਾਂਦੇ ਹਨ ਉਹਨਾਂ ਦੇ ਨਾਲ ਅਸੀਂ ਤਿਆਰ ਕੀਤਾ ਹੈ ਅਸੀਂ ਜੇ ਕੋਈ ਲੜਕੀ ਉੱਥੇ ਰਹਿਣਾ ਵੀ ਚਾਹੇ ਤਾਂ ਹੌਸਟਲ ਦੀ ਵੀ ਜਿਹੜੀ ਫੈਸਿਲਿਟੀ ਹੈ ਨਾਲ ਫ੍ਰੀ ਆਫ ਕਾਸਟ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਏਗੀ ਲੜਕੇ ਜੇ ਹੌਸਟਲ 'ਚ ਰਹਿਣਾ ਚਾਹਣ ਅਤੇ ਫੂਡ ਨਹੀਂ ਕਰ ਸਕਦੇ ਅਸੀਂ ਕੋਸ਼ਿਸ਼ ਹੈ ਅੰਸ਼ਾ ਜਿਹੜਾ ਹੌਸਟਲ ਦਾ ਖਰਚਾ ਹੈ ਉਹ ਮੁਹੱਈਆ ਕਰਵਾ ਦੇ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਔਰ ਬੱਚੇ ਆਂ ਜਿਹੜੇ ਬੱਚਿਆਂ ਦੇ ਵਿੱਚ ਜਜ਼ਬਾ ਹੈ ਪੜਨ ਦਾ ਜਿਹੜੇ ਬੱਚੇ ਸੇਵਨ ਸਰਵੈਂਟ ਬਣਨਾ ਚਾਹੁੰਦੇ ਹਨ ਸਾਡੀ ਕੋਈ ਇੱਕ ਉਹਨਾਂ ਤੋਂ ਮੰਗ ਹੈ ਕਿ ਉਹ ਪੜਨ ਦਿਲ ਲਗਾ ਕੇ ਪੋਸਟਾਂ ਤੇ ਜਾਣ ਅਛੀਆਂ ਅਤੇ ਪੋਸਟਾਂ ਦੇ ਲੱਗ ਕੇ ਸਿੱਖ ਪੰਥ ਦੇ ਪ੍ਰਤੀ ਜਿਹੜੇ ਉਹਨਾਂ ਦੇ ਮੁੱਦੇ ਨੇ ਉਹਨਾਂ ਦੇ ਹੱਲ ਲਈ ਸਾਡੀ ਮਦਦ ਕਰਨ ਅਤੇ ਜਿਹੜੇ ਵੀ ਸਟੇਟ ਦੇ ਵਿੱਚ ਉਹਨਾਂ ਦੀ ਪੋਇੰਟਮੈਂਟ ਹੈ ਉੱਥੇ ਦੇ ਸਟੇਟ ਦੇ ਸਿੱਖਾਂ ਦੀ ਮਦਦ ਕਰਨ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਕਿਸੇ ਵੀ ਸਿੱਖ ਲੜਕਾ ਲੜਕੀ ਦੇ ਵਿੱਚ ਪੜਨ ਦਾ ਜਜ਼ਬਾ ਹੈ, ਸਿਵਲ ਸਰਵਿਸਿਜ਼ ਕਲੀਅਰ ਕਰਨ ਦਾ ਜਜ਼ਬਾ ਉਸਾ 98729 98720 ਨੰਬਰ ਤੇ ਸੰਪਰਕ ਕਰਨ। ਇਹ ਜਿਹੜੀ ਸਕੀਮ ਹੈ ਇਹ ਵੀ ਡਾਕਟਰ ਰਜਿੰਦਰ ਸਿੰਘ ਰਾਜੂ ਚੱਡਾ ਚੇਅਰਮੈਨ ਵੇਲਸ ਗਰੁੱਪ ਅਤੇ ਡਾਕਟਰ ਐਸਪੀ ਸਿੰਘ ਉਹ ਰਾਇ ਚੇਅਰਮੈਨ ਸਰਬੱਤ ਦਾ ਫਲਾਸੀਟੇਬਲ ٹرسٹ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀ ਗਈ ਹੈ ਸਾਨੂੰ ਪੂਰਨ ਆਸ ਹੈ ਵੀ ਜਿਵੇਂ ਅਸੀਂ ਪਹਿਲਾਂ ਸਾਰੇ ਜਿਨ੍ਹਾਂ ਨੇ ਮੇ ਉਪਰਾਲੇ ਕੀਤੇ ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕੀਤੀ ਇਹ ਉਪਰਾਲੇ ਦੇ ਵਿੱਚ ਵੀ ਗੁਰੂ ਸਾਹਿਬ ਮਿਹਰ ਕਰਨਗੇ ਤੇ ਅਸੀਂ ਹਰ ਸਾਲ ਘੱਟੋ ਘੱਟ 15 ਤੋਂ 20 ਬੱਚਿਆਂ ਨੂੰ ਜਿਹੜਾ ਅਲੱਗ-ਅਲੱਗ ਸਿਵਲ ਸਰਵਿਸਿਜ਼ ਦੇ ਭੇਜਨ ਦੇ ਵਿੱਚ ਜਿਹੜਾ ਅਸੀਂ ਟੀਚਾ ਲਿਆ ਉਹਦੇ ਵਿੱਚ ਕਾਮਯਾਬ ਕਰਵਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨੇ ਕੇਵਲ ਸਾਡੀ ਹੈਲਪਲਾਈਨ ਨੰਬਰ ਤੇ ਕਾਲ ਕਰਨਾ ਹੈ 9872998720 966298720 ਅਤੇ ਉਸ ਤੋਂ ਬਾਅਦ ਸਾਡੀ ਟੀਮ ਆਪ ਜੀ ਨੂੰ ਕਾਲ ਕਰਕੇ ਸਾਰੇ ਪ੍ਰਬੰਧ ਬਾਰੇ ਦੱਸੇਗੀ ਕਿ ਇਸ ਤਰ੍ਹਾਂ ਸ਼ੁਰੂ ਕਰਨਾ ਹੈ ਤੇ ਕਿਸ ਤਰ੍ਹਾਂ ਸਾਰੇ ਇਸ ਦੇ ਵਿੱਚ ਜੁੜੇ ਸ਼ਾਮਲ ਹੋ ਸਕਦੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਡਾਕਟਰ ਪ੍ਰਬੀਨ ਸਿੰਘ ਤੇ ਸਦਾਨਾ ਸਾਹਿਬ ਨੇ ਦੱਸਿਆ ਕੀ ਸਾਡੇ ਇੱਛਾ ਕਿਉਂ ਆ ਕਿ ਇਹ ਸਕੀਮ ਕਿਉਂ ਲਾਂਚ ਕੀਤੀ ਜਾਵੇ ਦਰਸਲ ਇੱਕ ਹੋਰ ਇਸ ਦੇ ਪਿੱਛੇ ਇੱਕ ਕਾਰਨ ਹੈਗਾ ਉਹ ਮੈਂ ਐਡ ਆਨ ਥੋੜਾ ਜਿਹਾ ਕਰ ਦਿੰਦਾ ਹਾਲੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਇੱਕ ਰਿਪੋਰਟ ਸੌਂਪੀ ਆਪਣੇ ਉਹ ਰਿਪੋਰਟ ਕਹਿੰਦੀ ਕਿ ਸਾਲ 2016 ਤੋਂ ਲੈ ਕੇ ਸਾਲ 2021 ਦੇ ਵਿੱਚ ਪੰਜਾਬ ਦੇ ਵਿੱਚੋਂ ਸਿਰਫ ਪੰਜਾਬ ਦੇ ਵਿੱਚੋਂ ਲਗਭਗ 7.5 ਲੱਖ ਨੌਜਵਾਨ ਨੇ ਜਿਹੜੇ ਉਹ ਬਾਹਰ ਗਏ ਨੇ ਪਾਵੇਂ ਉਹ ਸਟੱਡੀ ਕਰਨ ਗਏ ਹੋਣ ਭਾਵੇਂ ਉਹ ਕੰਮ ਦੇ ਭਾਲ ਦੇ ਵਿੱਚ ਗਏ ਹੋਣ ਤੇ ਉਹਨਾਂ ਦੇ ਵਿੱਚੋਂ ਬਹੁ ਗਿਣਤੀ ਹੈ ਜਿਹੜੀ ਉਹ ਸਿੱਖਾਂ ਦੀ ਹੈ। ਯਾਨੀ ਕਿ ਐਵਰੇਜ ਦੇ ਹਿਸਾਬ ਨਾਲ ਲਗਭਗ 400 ਮੁੰਡਾ ਨੌਜਵਾਨ ਬੱਚੇ ਬੱਚੀ ਜਿਹੜੇ ਨੇ ਉਹ ਬਾਹਰ ਜਾ ਰਹੇ ਨੇ। ਪੰਜਾਬੀ ਦੀ ਕਹਾਵਤ ਹੈ ਰਿਜਕ ਵੀ ਹੁਣੇ ਆਦਮੀ ਜਾਨ ਮੁਹਬਤਾਂ ਤੋਰ ਕਿਸੇ ਦਾ ਦਿਲ ਨਹੀਂ ਕਰਦਾ ਕਿ ਉਹ ਬਾਹਰ ਜਾਵੇ ਕਿਸੇ ਦਾ ਮਨ ਨਹੀਂ ਕਰਦਾ ਕਿ ਉਹ ਆਪਣਾ ਘਰ-ਬਾਰ ਛੱਡ ਕੇ ਬਾਹਰ ਜਾਵੇ। ਸਾਡਾ ਇੱਕ ਮਕਸਦ ਇਹ ਵੀ ਹੈ ਕਿ ਉਹ ਨੌਜਵਾਨ ਜਿਹੜਾ ਪੜਨਾ ਚਾਹੁੰਦਾ ਹੈ ਉਹ ਨੌਜਵਾਨ ਜਿਹੜਾ आईएसपीसीएस आईपीएस ਕਰਨਾ ਚਾਹੁੰਦਾ ਪਰ ਉਸਦੇ ਕੋਲ ਵਸੀਲੇ ਨਹੀਂ ਵਸੀਲਾ ਅਸੀਂ ਬਣਾ ਕੇ ਜ਼ਰੀਆ ਅਸੀਂ ਬਣਾਗੇ ਜੇਕਰ ਤੁਹਾਡੇ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ ਜੇਕਰ ਤੁਸੀਂ ਇਸ ਧਰਤੀ ਤੇ ਰਹਿ ਕੇ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿ ਕੇ ਕੁਝ ਬਣਨਾ ਚਾਹੁੰਦੇ ਹੋ ਪੰਜਾਬ ਦਾ ਕੁਝ ਕਰਨਾ ਚਾਹੁੰਦੇ ਹੋ ਸਿੱਖ ਕੌਮ ਦੇ ਲਈ ਕੁਝ ਕਰਨਾ ਚਾਹੁੰਦੇ ਹੋ ਤਾਂ ਜ਼ਰੀਆ ਅਸੀਂ ਬਣਾਗੇ ਆਰਥਿਕ ਹਾਲਾਤ ਹਰ ਇੱਕ ਦੇ ਸੁਖਾਲੇ ਨਹੀਂ ਹੁੰਦੇ ਉਹਨਾ ਆਰਥਿਕ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਬਹੁਤ ਸਾਰੇ ਬੱਚੇ ਬੱਚੀਆਂ ਨੇ ਜਿਹੜੇ ਉਹ ਬਾਹਰ ਵੱਲ ਰੁੱਕ ਕਰਦੇ ਨੇ ਪਰ ਜੇਕਰ ਵਾਕਈ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੈ ਕਿ ਅਸੀਂ ਆਈਐਸ ਪੀਸੀਐਸ ਜਾਂ ਆਈਪੀਐਸ ਬਣ ਕੇ ਆਪਣੇ ਦੇਸ਼ ਦੀ ਆਪਣੀ ਕੌਮ ਦੀ ਆਪਣੇ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਆ ਤਾਂ ਮੌਕਾ ਅਸੀਂ ਦਵਾਂਗੇ ਤੁਹਾਡੀ ਬਾ ਅਸੀਂ ਪੜਾਂਗੇ ਕਿਉਂਕਿ ਸਾਡੀਆਂ ਬਾਵਾ ਅੱਗੇ ਕਿਸੇ ਨੇ ਹੋਰ ਨੇ ਪੜੀਆਂ ਹੋਈਆਂ ਨੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਿੱਖ ਕੌਮ ਦੇ ਬੱਚੇ ਬੱਚੀਆਂ ਨੂੰ ਅੱਗੇ ਲੈ ਕੇ ਆਓ ਅਸੀਂ ਵੀ ਚਾਹੁੰਦੇ ਆ ਕਿ ਪੂਰੇ ਮੁਲਕ ਦੇ ਵਿੱਚ ਜਿੱਥੇ ਵੀ ਸਾਡੇ ਸਿੱਖ ਬੱਚੇ-ਬੱਚੀਆਂ ਹੋਣ ਉਹ ਉੱਚ ਪਦਵੀਆਂ ਤੇ ਹੋਣ ਆਈਐਸ ਹੋਣ ਆਈਪੀਐਸ ਹੋਣ ਸਾਡਾ ਵੀ ਇਹ ਸੁਪਨਾ ਹੈ ਕਿ ਪੰਜਾਬ ਦੇ ਵੱਖ-ਵੱਖ ਜਾਂ ਖਾਲੀ ਪੰਜਾਬ ਨਹੀਂ ਮੁਲਕ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਉਹ ਨੌਜਵਾਨ ਜਿਹੜੇ ਸਿੱਖੀ ਦਾ ਜਨਾਂ ਦੇ ਅੰਦਰ ਜਜ਼ਬਾ ਹੈ ਜਿਨ੍ਹਾਂ ਦਾ ਸਿੱਖੀ ਪ੍ਰਤੀ ਦਰਦ ਹੈ ਜੋ ਕੁਝ ਕਰਨਾ ਚਾਹੁੰਦੇ ਨੇ ਸਿੱਖੀ ਦੇ ਲਈ ਤਾਂ ਉਹਨਾਂ ਲਈ ਇਹ ਬਿਹਤਰੀਨ ਮੌਕਾ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਲੋਕਾਂ ਤੱਕ ਪਹੁੰਚਾਓ ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਬਹੁਤ ਕਾਬਿਲ ਬੱਚੇ ਹੁੰਦੇ ਨੇ ਜੋ ਸਿਰਫ ਆਰਥਿਕ ਹਾਲਾਤਾਂ ਕਰਕੇ ਅੱਗੇ ਪੜ ਨਹੀਂ ਪਾਉਂਦੇ ਉਨਾ ਆਰਥਿਕ ਹਾਲਾਤਾਂ ਦੀ ਜ਼ਿੰਮੇਵਾਰੀ ਅਸੀਂ ਚੁੱਕਦੇ ਹਾਂ ਅਸੀਂ ਉਹਨਾਂ ਬੱਚੇ-ਬੱਚੀਆਂ ਨੂੰ ਉਸ ਮੁਕਾਮ ਤੱਕ ਪਹੁੰਚਾਵਾਂਗੇ ਜਿਸ ਮੁਕਾਮ ਤੱਕ ਪਹੁੰਚਣ ਦਾ ਉਹਨਾਂ ਨੇ ਸੁਪਨਾ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ